ਬਾਕੀ ਦੇਖ ਸਕਦੇ ਆ ਤੁਸੀਂ ਦੋਸਤੋ, ਜਿਹੜਾ ਸਭਰਾਵਾਂ ਵਾਲਾ ਬੰਨ੍ਹ ਆ, ਉੱਥੇ ਸੰਗਤਾਂ ਵੇਖੋ ਕਿਵੇਂ ਅਜੇ ਵੀ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਤੇ ਹਰ ਇੱਕ ਵੀਰ ਆਪੋ ਆਪਣਾ ਯੋਗਦਾਨ ਪਾ ਰਿਹਾ। ਵੇਖੋ ਜਗਰੂਪ ਭਰਾ ਦਾ ਉਦੋਂ ਦਾ ਟਰੈਕਟਰ ਇੱਥੇ ਸੇਵਾ ਵਿੱਚ ਲੱਗਾ ਹੈ ਜੀ। ਤੇ ਵੇਖੋ ਦੁੱਧ ਵੀ ਪਾ ਕੇ ਗਏ ਆ ਵੀ ਜਿਹੜਾ ਚਲੋ ਸੰਗਤਾਂ ਚਾਹ ਪਾਣੀ ਚੱਲਦੀਆਂ, ਸੰਗਤਾਂ ਨੂੰ ਮੈਂ ਨਾ ਵੀ ਜਿੰਨੇ ਵੀ ਡੇਰੇ ਇੱਥੇ ਚਲੋ ਜਿਹਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਦੁੱਧ ਦੀ ਦਾਤ ਬਖਸ਼ੀ ਆ, ਉਹਨੂੰ ਜ਼ਰੂਰ ਇੱਥੇ ਦੁੱਧ ਦੀ ਸੇਵਾ ਜ਼ਰੂਰ ਭੇਜਣੀ ਚਾਹੀਦੀ। ਚਲੋ ਜਿਹਦੇ ਕੋਲ ਹੈਗਾ, ਜਿਹੜੀ ਇੱਥੇ ਸੰਗਤਾਂ ਸਾਰਾ ਦਿਨ ਚਾਹ ਪਾਣੀ ਸੰਗਤਾਂ ਨੂੰ ਵਰਤਾਇਆ ਜਾਂਦਾ। ਵੇਖੋ ਅਜੇ ਵੀ ਬਾਬਾ ਜੀ ਹੁਣੀ ਵੇਖੋ ਚੌਲ ਵਰਤਾਏ ਜਾ ਰਹੇ ਆ, ਚਾਵਾਂ ਬਣ ਰਹੀਆਂ, ਕਿਉਂਕਿ ਤੇ ਵੱਧ ਤੋਂ ਵੱਧ ਵੇਖੋ ਸਾਡੇ ਵੀਰ ਬੁਰਜਾਂ ਵਾਲੇ ਭਰਾ ਸਾਡਾ, ਉਹਨਾਂ ਦਾ ਵੀ 20 ਲੀਟਰ ਦੇ ਲਗਭਗ ਡੇਲੀ ਜਿੱਦਣ ਦਾ ਇੱਥੇ ਸੇਵਾ ਚੱਲਦੀ ਆ, ਉਦਣ ਦਾ ਬਾਈ ਜੀ ਉਹਨਾਂ ਦਾ ਵੀ ਦੁੱਧ ਆ ਰਿਹਾ ਤੇ ਉਦਣ ਦੇ ਇੱਥੇ ਭਾਊ ਜੀ ਸੇਵਾ ਦੇ ਵਿੱਚ ਲੱਗੇ ਹੋਏ ਆ ਜੀ। ਬੜਾ ਸਹਿਯੋਗ ਆ ਜੀ ਬਾਬਾ ਜੀ, ਮਹਾਂਪੁਰਸ਼ ਬਾਬਾ ਸਰਹਾਲੀ ਸਾਹਿਬ ਵਾਲੇ, ਵੇਖੋ ਉਹਨਾਂ ਦੀਆਂ ਸੰਗਤਾਂ ਸਾਰੇ ਜਾਣੇ। ਹੋਰ ਵੀ ਆਹ ਮੁੰਡਾ JCB operator ਉਦਣ ਦਾ ਭਾਊ ਜੀ ਮਸ਼ੀਨ ਤੋਂ ਨਹੀਂ ਉਤਰਿਆ, ਜਿੱਦਣ ਦਾ ਇੱਥੇ ਢਾਹ ਲੱਗੀ ਹੋਈ ਹੈ ਜੀ। ਤੇ ਇੱਧਰ ਬਾਈ ਜੀ ਸਰਪੰਚ ਸਾਹਿਬ ਸਾਡੇ ਸਰਜੀਤ ਸਿੰਘ ਬੱਬੀ ਸਾਹਿਬ ਜੀ, ਉਹ ਵੀ ਵੇਖੋ ਜਾਇਜ਼ਾ ਲੈਂਦੇ ਹੋਏ, ਕਿਉਂਕਿ ਪਾਣੀ ਦਾ ਪਤਾ ਲੱਗਦਾ ਰਵੇ ਹਰ ਇੱਕ। ਵੇਖੋ ਇੱਧਰ ਬੁਰਜਾਂ ਵਾਲੇ ਵੀਰ, ਉਹਨਾਂ ਦੇ ਬਾਪੂ ਜੀ, ਤੇ ਇੱਧਰ ਮਹਾਂਪੁਰਸ਼ਾਂ ਦੇ ਲੰਗਰ ਚੱਲਦੇ ਆ। ਵੇਖੋ ਵੀਰ ਸੇਵਾ ਕਰ ਰਹੇ ਆ ਜੀ, ਬੜੀ ਵੱਡੀ ਚੜ੍ਹਦੀ ਕਲਾ ਬਾਬਾ ਜੀ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖੇ। ਤੇ ਵੇਖੋ ਸ਼ਾਮਾਂ ਦਾ ਟਾਈਮ ਹੋ ਗਿਆ ਜੀ, ਪ੍ਰਬੰਧ ਕੀਤਾ ਜਾ ਰਿਹਾ ਸੰਗਤਾਂ ਦੇ ਚਾਹ ਪਾਣੀ, ਫੁਲਕਾ ਪਾਣੀ ਜੋ ਵੀ ਬਾਈ ਜੀ ਪੱਕਦਾ। ਤੇ ਇੱਧਰ ਬਾਈ ਜੀ ਸਾਡੇ ਬੁਰਜਾਂ ਵਾਲੇ ਵੀਰ, ਬੁਰਜ ਗਿੱਲ ਫਾਰਮ, ਮਿਲਕ ਫਾਰਮ ਸੌਰੀ, ਉਹਨਾਂ ਦਾ ਫਾਰਮ ਚੱਲਦਾ ਤੇ ਉਹਨਾਂ ਦਾ ਵੀ ਬਾਈ ਜੀ ਡੇਲੀ 20 ਲੀਟਰ ਦੁੱਧ ਇੱਥੇ ਸੇਵਾ ਦੇ ਵਿੱਚ ਭੇਜਦੇ ਆ ਵੀ ਚਾਹ ਪਾਣੀ ਬਣਦਾ ਰਵੇ। ਤੇ ਸੰਗਤਾਂ ਨੂੰ ਇਹ ਬੇਨਤੀ ਆ, ਕਿਉਂਕਿ ਸਾਰਾ ਦਿਨ ਇੱਥੇ ਸੇਵਾ ਚੱਲਦੀ ਆ, ਰਾਤ ਨੂੰ ਵੀ ਇਸ ਤਰ੍ਹਾਂ ਹੀ ਕੰਮ ਚੱਲੀ ਜਾਂਦਾ। ਤੇ ਬਾਈ ਜੀ ਰਾਤ ਜਦੋਂ 9, 9:30, 10 ਵਜੇ ਦੇ ਲਗਭਗ ਸਮਾਂ ਹੋ ਚੁੱਕਾ ਸੀ ਜਦੋਂ ਢਾਹ ਲੱਗੀ ਸੀ, ਤੇ ਪਹਿਲੀ ਵੀਡੀਓ ਡਾਕਟਰ ਸਾਹਿਬ ਨੇ ਆਪਾਂ ਨੂੰ ਭੇਜੀ ਸੀ ਤੇ ਆਪਣੇ ਪੇਜ ਤੇ ਵੀ ਪਾਈ ਸੀ ਤੇ ਸੰਗਤਾਂ ਨੂੰ ਅਪੀਲ ਕੀਤੀ ਸੀ ਵੀ ਵੱਧ ਤੋਂ ਵੱਧ ਸੰਗਤਾਂ ਇੱਥੇ, ਜਿਹੜੀ ਢਾਹ 7-8 ਫੁੱਟ ਉਦੋਂ ਲੱਗ ਚੁੱਕੀ ਸੀ ਤੇ ਜਿਹੜੇ ਤੋੜੇ ਲਾਏ ਸੀ ਬਹਿ ਗਏ ਸੀ ਜੀ। ਤੇ ਭਾਊ ਦੀ ਲੱਖਾਂ ਦੀ ਗਿਣਤੀ ਵਿੱਚ ਗੱਲ ਕਰੀਏ ਨਾ, ਗੁਰੂ ਦੀਆਂ ਸੰਗਤਾਂ ਭਾਈ ਜੀ 10 ਸਿੰਘ ਹੋਣ ਭਾਵੇਂ, ਉਹ ਵੀ ਬਾਈ ਜੀ 1.25 ਲੱਖ ਕੀ ਕਹਿੰਦੇ ਇੱਕ ਲੜਾਇਆ ਤਾਂ ਵੀ ਗੋਬਿੰਦ ਨਾਮ ਘਾਇਆ ਬਾਈ ਜੀ, ਉਹ ਯੋਧੇ ਆ ਬਈ ਲੱਖਾਂ ਦੇ ਬਰੋਬਰ ਦੇ ਵਿੱਚ ਆ ਭਾਊ ਜੀ। ਇਹ ਯੋਧੇ ਭਾਵੇਂ ਸਵਾ ਸਵਾ ਲੱਖ ਹੀ ਹੋਣ। ਤੇ ਇੱਧਰ ਬਾਈ ਜੀ ਬੁਰਜਾਂ ਵਾਲੇ ਵੀਰ ਜੀ ਦੇਣਗੇ ਜਾਣਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਕੀ ਸਥਿਤੀ ਆ ਬਾਬਾ ਜੀ?
ਜਾਣਕਾਰੀ ਆਵੇ ਭਾਜੀ ਹੁਣੀ। ਰਾਤ ਨੂੰ ਬਹੁਤ ਪਹਿਰੇ ਦਿੱਤੇ ਆ ਸਾਰੀ ਸੰਗਤ ਨੇ, ਸਭਰਾਵਾਂ ਵਾਲੀ ਸੰਗਤ ਸੀ ਜਿਹੜੀ, ਬੜਾ ਉਪਰਾਲਾ ਕੀਤਾ ਮਹਾਂਪੁਰਸ਼ਾਂ ਦਾ। ਤਾਂ ਚਲੋ ਦੇਣਾ ਨਹੀਂ ਦੇ ਸਕਦੇ, ਉਹ ਤਾਂ ਪਹਿਲਾਂ ਹੀ ਗੱਲ ਕੀਤੀ ਮਹਾਂਪੁਰਸ਼
ਬੀਕੇ ਕਿਆਂ ਦਾ ਪਰਿਵਾਰ ਜੀ।
ਹਾਂਜੀ, ਸਰਹਾਲੀ ਸਾਹਿਬ ਵਾਲੇ ਸੁੱਖਾ ਸਿੰਘ ਜੀ, ਦਇਆ ਸਿੰਘ ਜੀ, ਬਾਬਾ ਅਵਤਾਰ ਸਿੰਘ ਹੁਣੀ, ਉਹਨਾਂ ਦਾ ਵੀ ਬੜਾ ਧੰਨਵਾਦ ਆ। ਜਿੰਨੀਆਂ ਸੰਗਤਾਂ ਆਈਆਂ ਸਭਰਾਵਾਂ ਦੀਆਂ, ਜੋਤੀ ਸ਼ਾਹ ਦੀਆਂ, ਫੁੱਲਾਂ ਵਾਲੀ ਬਸਤੀ ਤੋਂ ਸਾਰੇ ਸੰਦ ਲੈ ਕੇ ਆਏ, ਤੋੜੇ ਲੈ ਕੇ ਆਏ ਆ। ਅਸੀਂ ਦਿਲੋਂ ਧੰਨਵਾਦ ਕਰਦੇ ਸਾਰਿਆਂ ਦਾ।
ਵਾਹ ਜੀ ਵਾਹ।
ਇਹ ਉਹਨਾਂ ਦਾ ਸਹਿਯੋਗ ਆ, ਸੰਗਤ ਦਾ ਸਹਿਯੋਗ ਆ। ਜੇ ਸੰਗਤ ਨਾ ਹੁੰਦੀ ਨਾ, ਰਾਤ 15 ਪਿੰਡ ਡੁੱਬ ਜਾਣੇ ਰੰਧਾਵਾ ਸਾਹਿਬ।
ਬਿਲਕੁਲ ਜੀ, 15 ਪਿੰਡ ਡੁੱਬ ਜਾਣੇ ਸੀ।
ਹਾਂਜੀ।
ਜੇ ਸੰਗਤ ਨੂੰ ਵੀਰ ਸਭ ਤੋਂ ਵੇਖੋ, ਵੀਰ ਨੇ ਆਵਾਜ਼ ਮਾਰੀ, ਕਿਉਂਕਿ ਅਜੇ ਤਾਂ ਜਾ ਕੇ ਨਹਾ ਧੋ ਕੇ ਕੰਮ, ਅਜੇ ਤਾਂ ਰੋਟੀ ਪਾਣੀ ਖਾਣਾ ਸੀ।
ਹਾਂਜੀ, ਹਾਂਜੀ।
ਤੇ ਅਜੇ ਤਾਂ ਮੰਜੇ ਹਾਂਜੀ, ਮੰਜੇ ਹੀ ਸਿੱਧੇ ਕਰਨ ਦੇ ਸੀ ਵੀ ਬੀਬੀਆਂ ਵੀ ਭਾਈ ਜੀ ਸੌਣਾ ਵਾ, ਤੇ ਓਨੇ ਚਿਰ 'ਚ ਡਾਕਟਰ ਸਾਹਿਬ ਨੇ ਫੇਰ ਆਵਾਜ਼ ਮਾਰਤੀ, ਭਾਈ ਜੀ ਲੰਗੋਟੇ ਕੱਸ ਲਓ।
9:30 ਵਜੇ ਭਾਜੀ ਨੇ ਫੋਨ ਲਾਇਆ ਮੈਨੂੰ।
ਤੇ ਯੋਧਿਆਂ ਨੇ ਤੁਰੰਤ ਕਾਰਵਾਈ ਪਾਈ ਭਾਊ ਜੀ, ਇਸ਼ਨਾਨ ਕਰਕੇ ਤੇ ਫੇਰ ਕੇਰਾਂ ਮੋਰਚਾ ਆਣ ਗੱਡਿਆ।
ਹਾਂਜੀ, ਹਾਂਜੀ।
ਏਦਾਂ ਹੀ ਗੱਲ ਸੀ ਨਾ ਬਾਬਾ ਜੀ?
ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ। ਮੈਂ ਕਿਹਾ ਸੁੱਤੇ ਪਏ ਹੀ ਭੱਜਣ ਵਾਲੀ ਗੱਲ ਜੇ।
ਵਾਹ ਜੀ ਵਾਹ।
ਅਗਲੇ ਬੰਨੇ ਭਾਜੜਾਂ ਪੈ ਗਈਆਂ ਸੀ ਬੀਬੀਆਂ ਨੂੰ, ਵੀਰਾਂ ਨੂੰ ਵੀ ਕੀ ਕਰਾਂਗੇ ਜੇ ਰਾਤ ਬੰਨ੍ਹ ਟੁੱਟ ਗਿਆ, ਕਿੱਧਰ ਜਾਵਾਂਗੇ ਬੱਚੇ ਲੈ ਕੇ, ਡੰਗਰ ਲੈ ਕੇ ਕਿੱਧਰ ਜਾਵਾਂਗੇ?
ਹਾਂ ਵੀ ਰਾਤ ਦਾ ਸਮਾਂ।
ਬੜੀ ਪਰੇਸ਼ਾਨੀ ਸੀ। ਵੀਰ ਹੀ ਇੱਥੇ ਦਾ ਬੀਪੀ ਵਧ ਗਿਆ ਸੀ, ਜਦੋਂ ਬੰਨ੍ਹ ਟੁੱਟਦਾ ਵੇਖ ਕੇ ਨਾ ਉਹਨੇ ਇੱਥੋਂ ਚੱਲ ਗਿਆ ਸੀ। ਮੈਨੂੰ ਨਾਮ ਨਹੀਂ ਯਾਦ ਹੈ, ਇੱਥੋਂ ਤੁਹਾਡਾ ਹੀ ਆ।
ਵੇਖੋ।
ਪਰੇਸ਼ਾਨੀ ਵੀਰ ਨੂੰ ਆ ਗਈ ਸੀ।
ਬਿਲਕੁਲ ਜੀ, ਕਿਉਂਕਿ ਵੀਰ ਦਾ ਬਲੱਡ ਡਾਊਨ ਹੋ ਗਿਆ, ਕਿਉਂਕਿ ਵੇਖ ਕੇ ਜਦੋਂ ਹੁੰਦਾ ਵੀ ਬੱਚੇ ਕਿੱਧਰ ਕੱਢਦੇ ਆ, ਨਾ ਮੱਝਾਂ ਕੱਢਣ ਜੋਗੇ ਨਾ।
ਬਾਕੀ ਰੰਧਾਵਾ ਸਾਹਿਬ, ਜਦੋਂ ਅਨਾਊਂਸਮੈਂਟਾਂ ਕੀਤੀਆਂ, ਤੁਹਾਨੂੰ ਪਤਾ ਜਿਹੜੇ ਹਥਾੜ ਵਾਲੇ, ਬਾਈਕਾਂ ਵਾਲੇ ਆ ਚੁਬਾਰੇ, ਇਹਨਾਂ ਕਿੱਥੇ ਰਾਤ ਨੂੰ ਕੋਈ ਸੰਦ ਨਹੀਂ ਇਹਨਾਂ ਤੋਂ, ਕੋਈ ਪੈੜਾ ਨਹੀਂ ਆ, ਮੁੜ ਕੇ ਕਿੱਧਰ ਡੰਗਰ ਖੜਦੇ, ਕਿੱਧਰ ਪਸ਼ੂ ਖੜਦੇ ਤੇ ਕਿੱਧਰ ਬਾਲ ਬੱਚੇ।
ਪਰ ਹਿੰਮਤ ਨਹੀਂ ਹਾਰੀ ਯੋਧਿਆਂ ਨੇ।
ਹਾਂਜੀ, ਬਹੁਤ, ਮੈਂ ਕਿਹਾ ਜਿੰਨੇ ਯੋਧੇ ਸੀ ਨਾ, 1.25 ਲੱਖ ਵਰਗੇ ਸੀ।
ਵਾਹ ਜੀ ਵਾਹ। ਤੇ ਕੰਟਰੋਲ।
ਧੰਨਵਾਦ ਆ। ਥਾੜੋਂ ਵੀ ਬੜੀਆਂ ਸੰਗਤਾਂ ਆਈਆਂ, ਸਾਡੀ ਜਿੰਨੀਆਂ ਵੀ ਬਾਈਕਾਂ ਵਾਲੀ ਨਾ, 40 ਬਾਈਕਾਂ, 40 ਬਾਈਕਾਂ ਵਾਲੇ ਆ ਗਏ।
ਵਾਹ ਜੀ ਵਾਹ।
ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ, ਜਿੰਨੇ ਵੀ ਫੁੱਲਾਂ ਵਾਲੀ ਬਸਤੀ ਤੋਂ, ਉਹ ਵੀ ਆਪਣੀ ਵੀਡੀਓ ਵੇਖ ਕੇ ਉਸੇ ਵੇਲੇ ਆ ਗਏ।
ਵਾਹ ਜੀ ਵਾਹ, ਫੁੱਲਾਂ ਵਾਲੀ ਫੁੱਲਾਂ ਵਾਲੀ ਬਸਤੀ।
ਧੰਨਵਾਦ ਕਰਦੇ ਆ। ਬਾਕੀ ਤੁਹਾਡਾ ਵੀ ਰੰਧਾਵਾ ਸਾਹਿਬ ਧੰਨਵਾਦ ਆ, ਤੁਸੀਂ ਵੀਡੀਓ ਛੇਤੀ ਸ਼ੇਅਰ ਕਰਤੀ ਆ ਤੇ ਵੀਡੀਓ ਵੇਖ ਕੇ ਸੰਗਤਾਂ ਬਹੁਤ ਆਈਆਂ ਜੀ।
ਵਾਹ ਜੀ ਵਾਹ, ਧੰਨਵਾਦ ਜੀ। ਤੇ ਵੇਖੋ ਜਿਹੜੇ ਟਰਾਲੇ ਭਰੇ ਅੱਠ ਅੱਠ ਆ ਰਹੇ ਆ, ਆਪੋ ਆਪਣੇ ਪਿੰਡਾਂ 'ਚੋਂ ਤੋੜੇ ਭਰ ਕੇ ਲਿਆ ਰਹੇ ਆ, ਵੇਖੋ।
ਰੰਧਾਵਾ ਸਾਹਿਬ, ਇਹੋ ਹੀ ਬੇਨਤੀ ਆ ਵੀ ਤੋੜੇ ਭਰ ਕੇ ਲੈ ਕੇ ਆਓ ਇੱਥੇ ਵੱਧ ਤੋਂ ਵੱਧ ਜਿੰਨੇ।
ਵੀ ਸਾਨੂੰ ਇਹ ਖੰਡ ਦੀ ਨਹੀਂ ਲੋੜ, ਸਾਨੂੰ ਪੱਤੀ ਦੀ ਨਹੀਂ ਲੋੜ, ਸਾਨੂੰ ਬਚਾਓ।
ਹਾਂਜੀ, ਅਚਾਰ ਦੀ ਵੀ ਨਹੀਂ ਲੋੜ ਸਾਨੂੰ, ਤੂੜੀ ਦੀ ਨਹੀਂ ਲੋੜ।
ਹਾਂ।
ਤੋੜਿਆਂ ਦੀ ਲੋੜ ਤੇ ਮਿੱਟੀ ਦੀ ਲੋੜ।
ਮਿੱਟੀ ਦੀ ਲੋੜ ਆ ਵੀ ਸਾਡਾ ਅੱਜ ਸਹਿਯੋਗ ਦਿਓ। ਜਦੋਂ ਡੁੱਬ ਗਏ ਫਿਰ ਤਾਂ ਚੱਲ ਉਹੀ ਹੋਣੀ ਆ, ਅਚਾਰ ਲੈ ਆਏ, ਚੋਕਰ ਲੈ ਆਏ, ਪਰ ਉਹ ਤੋਂ ਪਹਿਲੋਂ ਆਪਾਂ ਮਿੱਟੀ ਲੈ ਕੇ ਆਈਏ, ਜਿਹੜਾ ਇਹਨਾਂ ਨੂੰ ਡੁੱਬਦਿਆਂ ਨੂੰ ਬਚਾਈਏ।
ਬਸ ਸਭ ਤੋਂ ਵੱਡੀ ਸੇਵਾ ਜੀ, ਮਨੁੱਖਤਾ ਦੀ ਸੇਵਾ।
ਮਨੁੱਖਤਾ ਦੀ ਸੇਵਾ।
ਭਾਊ ਜੀ, ਇਹ ਨਹੀਂ ਮਨੁੱਖਤਾ ਦੀ ਸੇਵਾ ਹੁੰਦੀ, ਇੱਕ ਬੰਦਾ ਨਵ੍ਹਾ ਕੇ ਪਾਊਡਰ ਸੁਰਖੀ ਲਾ ਕੇ ਵੀ ਉਹਨੂੰ ਬਹਾ ਦਿਓ ਤੇ ਮੁੜ ਕੇ ਭਾਈ ਜੀ ਬਾਹਰਲੇ ਮੁਲਕਾਂ ਚੋਂ ਪੈਸੇ ਤੁਰੇ ਆਉਂਦੇ ਆ, ਹਨਾ?
ਹਾਂਜੀ, ਹਾਂਜੀ, ਉਹ ਨਹੀਂ ਚਾਹੀਦੇ ਸਾਨੂੰ।
ਉਹ ਨਹੀਂ ਚਾਹੀਦੇ।
ਪੈਸੇ ਦੀ ਲੋੜ ਨਹੀਂ।
ਮਨੁੱਖਤਾ ਦੀ ਸੇਵਾ ਉਹ ਹੁੰਦੀ ਆ ਜਾਨ ਬਚਾਉਣ ਦੀ, ਮਾਲ ਲਈ।
ਜਾਨ ਬਚਾਉਣ ਦੀ।
ਕੱਚੀ ਆ ਬਣਾਉਣ ਵਾਲੀ।
ਹਾਂ।
ਜੇ ਜਾਨਵਰ ਮਰ ਗਿਆ ਤਾਂ ਕਿਸਾਨ ਮਰ ਗਿਆ।
ਬਾਲੀ ਕਿਹਨੂੰ ਆਉਂਦੀ ਆ?
ਹਾਂ, ਆਹ ਗੱਲ ਜੀ। ਤੇ ਬੜੇ ਭਾਈ ਜੀ ਇਸ ਤਰ੍ਹਾਂ ਕਈ ਤੁਰੇ ਫਿਰਦੇ ਭਾਊ ਜੀ।
ਦੁੱਧ ਤੋਂ ਗੁਜ਼ਾਰਾ ਕਰਦੇ ਆ, ਜੇ ਉਹਨਾਂ ਦੇ ਪਸ਼ੂ ਡੁੱਬ ਗਏ ਨਾ, ਹਾਂ, ਉਹਨਾਂ ਨੂੰ ਬਸ ਕੋਈ ਨਹੀਂ।
ਡੇਰੇ ਤੋਂ ਹੀ। ਬਿਲਕੁਲ ਜੀ, ਬਿਲਕੁਲ। ਇਸ ਤਰ੍ਹਾਂ ਕਰਦੇ ਆ। ਬਾਕੀ ਧੰਨਵਾਦ ਲੁਧਿਆਣੇ ਵਾਲੇ, ਉਹ ਵੀਰ ਸਾਡਾ ਬਹੁਤ ਸਹਿਯੋਗ ਦਿੰਦਾ, ਵੇਖੀਂ ਮਨੁੱਖਤਾ ਦੀ ਸੇਵਾ ਸੱਚੀ ਉਹ ਕਰਦਾ ਵੀਰ। ਤੇ ਇੱਕ ਦੋ ਬਾਈ ਜੀ ਗੁਰਪ੍ਰੀਤ ਸਿੰਘ ਜੀ, ਉਹ ਵੀਰ ਕਰਦਾ ਬਈ ਮਨੁੱਖਤਾ ਦੀ ਸੱਚੀ ਸੇਵਾ।
ਅਸਲੀ ਸੇਵਾ।
ਤੇ ਇੱਕ ਬਾਈ ਜੀ ਹੋਰ ਅੰਮ੍ਰਿਤਸਰ ਤੋਂ ਵੀ ਹੈਗੇ ਇੱਕ ਦੋ ਸੰਸਥਾਵਾਂ, ਤੇ ਇੱਕ ਵੀਰ ਸਾਡੇ ਮਰਾਣੇ ਵਾਲੇ ਵੀਰ ਹੈਗੇ ਆ। ਤੇ ਬਾਕੀ ਬਹੁਤ ਹੀ ਇੱਕ ਬਾਈ ਜੀ ਇੱਧਰ ਆਪਣੇ ਵੀਰ ਹੋਰ ਵੀ ਹੈਗੇ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜੀ।
ਭਾਈ ਨਿਰਵੈਲ ਸਿੰਘ।
ਨਿਰਵੈਲ ਸਿੰਘ ਜੀ ਦੇ, ਹਾਂਜੀ, ਹਾਂਜੀ। ਤੇ ਬਾਕੀ ਆਮ ਖਾਸ ਕਰਕੇ ਭਾਊ ਜੀ ਹੁੰਦਾ ਵਾ, ਇਹੋ ਜਿਹੇ ਵੀਰ ਸਹਿਯੋਗ ਦਿਆ ਕਰੋ।
ਨੇ ਪਹਿਲੋਂ ਕਿਹਾ, ਸਗਲੀ ਧਰਤੀ ਸਾਧ ਕੀ, ਇਹ ਧਰਤੀ ਸਾਧਾਂ ਦੀ ਆ।
ਬਿਲਕੁਲ।
ਸੇਵਾ ਵੀ ਇਹਨਾਂ ਕਰਨੀ ਆ, ਸਭ ਕੁਝ ਹੀ ਮਹਾਂਪੁਰਸ਼ਾਂ ਨੇ ਹੀ ਕਰਨਾ ਜੀ।
ਤੇ ਬਾਬੇ ਆਂਹਦੇ ਕਿ ਤਗੜੇ ਰਹੋ, ਬੰਨ੍ਹ ਨਹੀਂ ਟੁੱਟਦਾ।
ਨਹੀਂ ਜੀ, ਨਹੀਂ।
ਕੀ ਆਂਹਦੇ ਹੁੰਦੇ ਆ, ਸਾਧੂ ਬੋਲੇ ਸਹਿ ਸੁਭਾਅ, ਸਾਧੂ ਦਾ ਬੋਲਾ ਬਿਰਥਾ ਨਾ ਜਾਵੇ। ਇਹ ਸੰਤਾਂ ਦੇ ਬੋਲ ਆ, ਕਦੀ ਖਾਲੀ ਨਹੀਂ ਜਾਂਦੇ।
ਨਹੀਂ ਜੀ, ਨਹੀਂ।
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਭਲੀ ਕਰੂਗਾ ਜੇ ਜਿੰਨਾ ਚਿਰ ਆਪਾਂ ਡਟੇ ਰਹੇ। ਠੀਕ ਆ ਬਾਈ ਜੀ, ਸ਼ੇਅਰ ਕਰੋ ਜੀ, ਵੱਧ ਤੋਂ ਵੱਧ ਵੀਡੀਓ ਵੇਖੋ, ਗੁਰੂ ਦੀਆਂ ਫੌਜਾਂ, ਬਾਕੀ ਹੋਰ ਵੀ ਸਿਸਟਮ ਜੋ ਜੋ ਸਾਰਾ ਵੰਡ ਲਾਈ ਜਾ ਰਹੀ ਆ। ਸ਼ੇਅਰ। ਬਿਲਕੁਲ ਜੀ, ਬਿਲਕੁਲ। ਮੈਂ ਨਾ ਲੰਮੀ ਹੋ ਗਈ। ਤੇ ਬਾਕੀ ਦੇਖ ਸਕਦੇ ਆ ਇੱਧਰ ਬਾਈ ਜੀ,
ਇਹ ਵੇਖੋ ਖਵਾਜਾ ਪੀਰ ਨੂੰ ਅਰਦਾਸ ਕਰੋ, ਬੇਨਤੀ ਕਰੋ।
ਹਾਂਜੀ, ਹਾਂਜੀ।
ਲਾਓ ਇੱਥੇ।
ਬਿਲਕੁਲ ਜੀ, ਬਿਲਕੁਲ।
ਚੌਲਾਂ ਦੀ ਦੇਗਾਂ ਚੜ੍ਹਾਓ, ਇਹ ਖਵਾਜਾ ਪੀਰ ਨੂੰ ਮਨਾਓ।
ਬਿਲਕੁਲ, ਇਹ ਨਹੀਂ ਬਾਈ ਜੀ, ਸੋਨੇ ਦੀ ਭਰੀ ਪਰਾਤ ਵਿੱਚ ਸੁੱਟ ਦੋ।
ਰੰਧਾਵਾ ਸਾਹਿਬ, ਆਪਾਂ 4-4 ਫੁੱਟ ਕਰੇਟ ਲਾਏ ਮਹਾਂਪੁਰਸ਼ਾਂ ਨੇ, ਤੇ ਵੇਖ ਲਓ ਵੀ 4-4 ਫੁੱਟ ਵੀ ਕਰੇਟ ਇਹ ਖਵਾਜਾ ਪੀਰ ਲੈ ਗਿਆ ਸੀ।
ਬਿਲਕੁਲ ਜੀ।
ਸਾਨੂੰ ਨਹੀਂ ਪਤਾ ਲੱਗਾ ਵੀ ਕਿੱਧਰ ਕਰੇਟ ਗਏ ਆ।
ਬਿਲਕੁਲ ਜੀ, ਬਿਲਕੁਲ।
ਇਹ ਫਿਰ ਮਹਾਂਪੁਰਸ਼ਾਂ ਅਰਦਾਸ ਕੀਤੀ, ਬੇਨਤੀ ਕੀਤੀ, ਇਹਨਾਂ ਨੂੰ ਚੌਲਾਂ ਦੀ ਦੇਗ ਰਾਤ ਨੂੰ ਫਿਰ ਦਿੱਤੀ ਆ ਜੀ।
ਦੇਗਾਂ ਹੀ ਇੱਥੇ ਵਾਰਾ ਖਾਂਦੀਆਂ ਜੀ। ਖਵਾਜਾ ਪੀਰ ਜਿਹੜਾ ਦੇਗਾਂ ਤੇ ਵੇਖੋ ਹੋ ਗਏ, ਹੋਰ ਜਿਹੜੀਆਂ ਪ੍ਰਸ਼ਾਦ ਹੋ ਗਏ ਬਾਬਾ ਜੀ ਹੋਣਾਂ ਦੇ, ਜਿਹੜੇ ਅਰਦਾਸ ਬੇਨਤੀ ਕਰਕੇ ਜਿਹੜੇ ਪਾਏ ਜਾਂਦੇ ਆ ਜੀ, ਕਿਉਂਕਿ ਸੋਨੇ ਨਾਲ। ਵਾਹਿਗੁਰੂ ਜੀ ਖਾਲਸਾ ਤੇ ਬਾਬਾ ਜੀ ਤੇ ਖਾਲਸਾ ਜੀ, ਕਹਿਣਾ ਚਾਹੁੰਦੇ ਕੁਛ ਜੀ?
ਨਹੀਂ ਬਸ ਜੀ, ਮੇਰਾ ਮਹਾਰਾਜ ਹਰ ਇੱਕ ਦਾ
ਭਲਾ ਕਰੇ, ਬਿਲਕੁਲ ਜੀ, ਬਿਲਕੁਲ, ਮਿਹਰ ਕਰੇ ਜੀ। ਇੱਥੇ ਭਾਊ ਇੱਕ ਕੱਲ੍ਹ ਮੱਝਾਂ ਵੀਰ ਨਵਾਈ ਜਾਂਦਾ ਸੀ, ਇੱਕ ਬੰਨੇ ਸੇਵਾ ਚੱਲਦੀ ਸੀ, ਕਿਉਂਕਿ ਸ਼ੌਂਕ ਦਾ ਵੀ ਮੁੱਲ ਕੋਈ ਨਹੀਂ ਹੁੰਦਾ, ਹੈ ਨਾ। ਭਾਵੇਂ ਵੀਰ ਦੀਆਂ ਮੱਝਾਂ ਘਰੇ ਨਹੀਂ ਸੀਗੀਆਂ, ਪਰ ਵੀਰ ਦਾ ਸ਼ੌਂਕ ਸੀ ਇੱਥੇ ਬੈਠੀਆਂ ਤੇ ਵੀਰ ਨਵਾ ਰਿਹਾ ਸੀ ਜੀ, ਕਿਉਂਕਿ ਜਿਹੜਾ ਪਿਆਰ ਕਰਦਾ ਆਪੋ ਆਪਣਾ ਹਰ ਇੱਕ ਦੇ। ਬਾਕੀ ਇੱਧਰ ਸੇਵਾ ਵੇਖੋ ਕਿਵੇਂ ਚੱਲ ਰਹੀ ਬਾਈ ਜੀ, ਦੂਰ ਤੱਕ, ਉਹ ਮਰੜੇ ਤੱਕ ਨਜ਼ਰ ਆ ਰਿਹਾ ਜੀ ਭਾਈ ਜੀ।
ਤੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਬਾਈ ਜੀ ਖਲੋਤੇ ਆ। ਤੇ ਹੋਰ ਵੀ ਵੇਖੋ ਜਿਹੜੇ ਤੋੜੇ, ਇਹ ਜਗ੍ਹਾ ਤੋਂ ਪਹਿਲੋਂ ਢਾਹ ਲੱਗੀ ਸੀ ਸਭ ਤੋਂ ਪਹਿਲੋਂ, ਜਦੋਂ ਮਹਾਂਪੁਰਸ਼ਾਂ ਨੇ ਸਹਿਯੋਗ ਦਿੱਤਾ ਸੀ, ਤੇ ਅਜੇ ਤੱਕ ਵੀ ਬਾਈ ਜੀ ਨਾਲ ਖੜ੍ਹੇ ਆ ਜੀ। ਜਿੰਨੀਆਂ ਵੀ ਸੰਪਰਦਾਵਾਂ, ਹਰ ਇੱਕ ਦਾ ਆਪੋ ਆਪਣਾ ਯੋਗਦਾਨ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਈ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਹਰ ਇੱਕ ਤੱਕ ਪਹੁੰਚਾਓ ਤੁਹਾਡੇ ਸਹਿਯੋਗ ਨਾਲ, ਕਿਉਂਕਿ ਪਤਾ ਲੱਗਦਾ ਕਿ ਕਿੰਨੀਆਂ ਕੁ ਸੰਗਤਾਂ ਦੀ ਜ਼ਰੂਰਤ ਆ। ਸੰਗਤਾਂ ਦੀ ਬਹੁਤ ਜ਼ਰੂਰਤ ਆ ਜੀ। ਜਿੰਨਾ ਵੀ ਸੰਗਤਾਂ ਸਹਿਯੋਗ ਦੇਣਗੀਆਂ, ਇਹ ਇਲਾਕਿਆਂ ਦਾ ਬਚਾਊਗਾ। ਹੋਰ ਵੀ ਬੜੇ ਇਲਾਕੇ ਹੜ੍ਹਾਂ ਨਾਲ ਪ੍ਰਭਾਵਿਤ ਹੋ ਰਹੇ ਆ ਜੀ, ਉਹਨਾਂ ਲੋਕਾਂ ਦਾ ਵੀ ਸਾਥ ਦੇਣਾ ਬਣਦਾ ਹੈ। ਚਲੋ ਕੋਈ ਉਹਨਾਂ ਨੂੰ ਜੋ ਜੋ ਵੀ ਸਹੂਲਤਾਂ ਮਿਲਣੀ ਚਾਹੀਦੀ ਹੈ ਜੀ। ਤੇ ਬਾਕੀ ਆਜੋ ਹੋਰ ਵੀ ਵੀਰ ਇੱਥੇ ਗੁਰੂ ਵੇਖੋ, ਵੀਰ ਸਾਡੇ ਵੇਖੋ ਬਾਹਰਲੀ ਧਰਤੀ ਤੋਂ ਵੀਰ ਅਮਰੀਕਾ ਤੋਂ, ਕੈਨੇਡਾ ਤੋਂ ਤੇ ਆਸਟ੍ਰੇਲੀਆ ਤੋਂ ਵੀਰ ਇੱਥੇ ਆਏ ਆ ਸੇਵਾ ਕਰਨ ਵਾਸਤੇ। ਵੇਖੋ ਬਾਹਰਲੀ ਮੁਲਕ ਦੀ ਧਰਤੀ ਤੋਂ ਭਾਊ ਜੀ ਜਿਹੜੇ ਪਿਆਰ ਕਰਦੇ ਨਾ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ, ਆਪੋ ਆਪਣਾ ਵੀਰ ਯੋਗਦਾਨ ਪਾਏ। ਵੇਖੋ ਵੀਰ ਬਾਹਰਲੇ ਮੁਲਕ ਦੀ ਧਰਤੀ ਤੋਂ ਇੱਥੇ ਆਇਆ ਸੇਵਾ ਦੇ ਵਿੱਚ ਜੀ। ਹਾਂਜੀ।
ਆਸਟ੍ਰੇਲੀਆ ਤੋਂ ਆਏ ਆ।
ਹਾਂਜੀ, ਆਸਟ੍ਰੇਲੀਆ ਤੋਂ ਤੇ ਅਮਰੀਕਾ ਤੋਂ ਕਿਹੜਾ ਜੀ?
ਅਮਰੀਕਾ ਤੋਂ ਬਾਬਾ ਜੀ ਬੈਠੇ ਹੋਏ।
ਅਮਰੀਕਾ ਤੋਂ ਬਾਬਾ ਜੀ ਵੇਖੋ, ਅਲੱਗ ਅਲੱਗ ਵੇਖੋ ਜੀ, ਇਹ ਹੁੰਦੀ ਆ ਗੱਲਬਾਤ ਸੱਚੀ ਭਾਊ ਜੀ, ਹਰ ਇੱਕ ਨੂੰ ਸਹਿਯੋਗ ਦੇਣਾ। ਜਿਹੜਾ ਵੇਖੋ ਬਾਹਰਲੀ ਧਰਤੀ ਤੋਂ ਵੀਰ ਇੱਥੇ ਹਿੱਸਾ ਪਾ ਰਹੇ ਆ ਤੇ ਹਰ ਇੱਕ ਨੂੰ ਆਪੋ ਆਪਣਾ ਯੋਗਦਾਨ ਬਾਈ ਜੀ ਪਾਉਣਾ ਬਣਦਾ ਹੈ ਜੀ। ਸ਼ੇਅਰ ਕਰੋ, ਐ ਬਸ ਜੀ, ਕਿਰਪਾ ਜੀ, ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਤੇ ਹੁਣ ਆਪਾਂ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਦੋਸਤੋ।